ਕਹਿੰਦੇ ਹਨ ਦਾਨ ਸੇਵਾ ਅਜੇ ਹੀ ਕਰੋ ਕਿ ਇੱਕ ਹੱਥ ਨਾਲ ਦਾਨ ਹੋਵੇ ਤੇ ਦੂਜੇ ਹੱਥ ਨੂੰ ਵੀ ਪਤਾ ਨਾ ਲੱਗੇ ਬਟਾਲਾ ਦੇ ਰਹਿਣ ਵਾਲੇ ਕੁਝ ਨੌਜਵਾਨ ਅਜੇ ਹਾ ਹੀ ਕਰ ਰਹੇ ਹਨ ਇਹਨਾਂ ਨੌਜਵਾਨਾਂ ਨੇ ਸੇਵਾ ਦਾ ਇੱਕ ਨਵਾਂ ਅਤੇ ਵੱਖਰਾ ਰਸਤਾ ਚੁਣਿਆ ਹੈ ਇਹਨਾਂ ਨੌਜਵਾਨਾਂ ਦਾ ਟੋਲਾ ਕੜਾਕੇ ਦੀ ਠੰਡ ਵਿੱਚ ਦੇਰ ਰਾਤ ਚਿਰਿਆਂ ਤੇ ਮੁਖੌਟੇ ਪਾ ਕੇ ਸੜਕ ਕਿਨਾਰੇ ਬੈਠੇ ਲੋੜਵੰਦਾਂ ਦੀ ਸੇਵਾ ਅਤੇ ਸਹਾਇਤਾ ਕਰਨ ਲਈ ਲੱਗ ਪਿਆ ਹੈ ਇਹ ਨੌਜਵਾਨ ਠੰਡ ਦੇ ਮਾਰੇ ਸੜਕਾਂ ਤੇ ਬੈਠੇ ਲੋੜਵੰਦਾ ਨੂੰ ਆਪਣੀ ਜੇਬ ਵਿੱਚੋਂ ਪੈਸੇ ਖਰਚ ਕੇ ਬੂਟ ਗਰਮ ਜੁਰਾਬਾਂ ਅਤੇ ਗਰਮ ਕੱਪੜੇ ਵੰਡੇ ਨਜ਼ਰ ਆਉਂਦੇ ਹਨ 7-8 ਨੌਜਵਾਨਾਂ ਦਾ ਟੋਲਾ ਦੇਰ ਰਾਤ ਸੜਕਾਂ ਤੇ ਨਿਕਲਦਾ ਹੈ ਤੇ ਲਬ ਲਬ ਕੇ ਲੋੜਵੰਦਾ ਨੂੰ ਉਹਨਾਂ ਦੀ ਜ਼ਰੂਰਤ ਦਾ ਸਮਾਨ ਮੁਹੱਈਆ ਕਰਵਾਉਂਦਾ ਹੈ ਇਹੋ ਨਹੀਂ ਜੇ ਕੋਈ ਨਸ਼ੇਦادی ਨੌਜਵਾਨ ਇਹਨਾਂ ਨੂੰ ਮਿਲ ਜਾਵੇ ਤਾਂ ਉਸ ਦੀ ਕਾਉਂਸਲਿੰਗ ਕਰਦੇ ਅਤੇ ਉਸ ਨੂੰ ਸਮਝਾਉਣ ਦੇ ਵੀ ਹਨ ਅਤੇ ਆਪਣੇ ਨਾਲ ਮਿਲਾ ਕੇ ਸੇਵਾ ਦੇ ਕੰਮ ਵਿੱਚ ਲਾਉਣ ਦੀ ਕੋਸ਼ਿਸ਼ ਕਰਦੇ ਹਨ ਤਾਂ ਜੋ ਉਹਨਾਂ ਨਾਲ ਕੰਮ ਕਰਕੇ ਕਿ ਉਹ ਨਸ਼ੇ ਤੋਂ ਦੂਰ ਹੋ ਜਾਵੇ। ਮੁਖੋਟੇ ਲਾ ਕੇ ਸੇਵਾ ਕਰਨ ਪਿੱਛੇ ਮਕਸਦ ਸਿਰਫ ਇਹੋ ਹੈ ਕਿ ਉਹਨਾਂ ਦੀ ਪਛਾਣ ਨਾ ਹੋ ਸਕੇ। ਇਹਨਾਂ ਨੌਜਵਾਨਾਂ ਵੱਲੋਂ ਲਵ ਕੁਸ਼ ਸੋਸਾਇਟੀ ਨਾਲ ਦੀ ਇੱਕ ਸੰਸਥਾ ਬਣਾਈ ਗਈ ਹੈ ਅਤੇ ਇਸ ਦੇ ਜ਼ਰੀਏ ਆਪਸ ਵਿੱਚ ਹੀ ਸਹਿਯੋਗ ਕਰਕੇ ਇਹ ਲੋਕ ਲੋਕਾਂ ਦੀ ਜ਼ਰੂਰਤ ਦਾ ਸਮਾਨ ਖਰੀਦੇ ਹਨ ਅਤੇ ਜ਼ਰੂਰਤਮੰਦਾਂ ਨੂੰ ਵੰਡਦੇ ਹਨ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਘੋਟੇ ਭਾਈ ਅਸਲੀ ਲਾਇਆ ਕੋਈ ਸਾਡੀ ਪਛਾਣ ਨਾ ਕਰ ਸਕੇ ਆਪਾਂ ਬਾਜ਼ਾਰ 'ਚ ਸ਼ੋਅ ਆਫ ਨਹੀਂ ਕਰਨਾ ਚਾਹੁੰਦੇ ਕਿ ਆਪਾਂ ਸੇਵਾ ਕਰ ਰਹੇ ਆ ਇਸ ਕਰਕੇ ਮਕੋਟੇ ਪਾਇਆ ਆਪਾਂ ਸ਼ੂਜ਼ ਟੈਂਡਜ ਆਪਾਂ ਜਿਹੜੀਆਂ ਇਹਦੇ ਆ ਗਰਮ ਸੱਚਿਆਂ ਦੇ ਰੇ ਗੇ ਸ਼ਾਇਦ ਇਹ ਗੱਲ ਲੱਗਦੀ ਹੈ ਹਰ ਜੀ ਕੋਈ ਪੂਰੇ ਲਾਭ ਲੱਭੀਦਾ ਜਿੱਥੇ ਤੁਹਾਨੂੰ ਪਤਾ ਹੁੰਦਾ ਕਿ ਇੱਥੇ ਬੰਦੇ ਦਾ ਲੋਡ ਆ ਫਿਰ ਉੱਥੇ ਆਪ ਜਾਈਦਾ ਜਿਵੇਂ ਆਪਾਂ ਵੇਖ ਲੈਂਦੇ ਆ ਕਿੱਥੇ ਜ਼ਿਆਦਾ ਲੋਡ ਆ ਕਿੱਥੇ ਘੀੜਾ ਪਰ ਉਹ ਕਾਹਦੇ ਲਈ ਸ਼ੂਲ ਦਿੰਦੀ ਹੈ ਤਰਾਫਾ ਦਿੰਦੀ ਲੋੜ ਬਣਨ ਨੂੰ ਪਰ ਕਿੰਨੀਆਂ ਕ ਅਸੀਸਾ ਦਿੰਦੇ ਨੇ ਤੁਹਾਨੂੰ ਬਹੁਤ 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 ਬਈ ਪਰਮਾਤਮਾ ਦੇ ਦਰਜੇ ਕਿ ਤੁਹਾਨੂੰ ਮਿਹਰ ਕਰੇ ਬੜੇ ਅਸੀਸਾ ਦਿੰਦੇ ਕਿੰਨੇ ਹੋ ਗਏ ਤੁਹਾਡੇ ਕੋਲ ਕਿੰਨੇ ਆਪਾਂ ਆ 6-7 ਜਣੇ ਏਹੀ ਥੇਮ ਆਦੇ ਬਾ ਤੋੜ ਕਦੀ ਕੋਈ ਆ ਜਾਂਦਾ ਕਦੀ ਕੋਈ ਆ ਜਾਂਦਾ ਰੇਤਾ ਜਿੱਦਾਂ ਰਾਜ ਭਾਈ ਆ ਤੁਹਾਡੋ ਕਦੀ ਕੋਈ ਪਤਾ ਲਾ ਕੇ ਕਦੀ ਕੋਈ ਬੰਦਾ ਸਾਰੇ ਨਾਲੇ ਸੇਵਾ ਲੱਗੀ ਉਹਨਾਂ ਦੀ ਡਿਊਟੀ ਲੱਗੀ ਸਾਡੀ ਪਰਮਾਤਮਾ ਵੱਲੋਂ ਭਾਈ ਵੱਲੋਂ ਤੇ ਉਸ ਕਰਦੇ ਆਪਾਂ ਤੇਰੀ ਸੁਸਾਇਟੀ ਦਾ ਇਹ ਲੜ ਕੁਸ਼ਨ ਨਾਲ ਕੀ ਕੰਮ ਕਰਦੀ ਹੈ ਇਹ ਸਿਰਫ ਵੈਸੇ ਜਿਹੜੇ ਬੰਦੇ ਨਸ਼ੇ ਦੀ ਗੱਲ ਤੇ ਫਸੇ ਹੋਏ ਨੇ ਜਾਂ ਕੋਈ ਵੀ ਮਤਲਬ ਕਿਸੇ ਨੂੰ ਲੋੜ ਆ ਜਾਂ ਲੋੜਵੰਦ ਬੰਦੇ ਨੂੰ ਉਹਨਾਂ ਦਾ ਮਤਲਬ ਭਲਾ ਫਲਦਾ ਇਸ ਤਰੀਕਾ ਕਰਨਾ ਹੈ ਜਿਹੜੇ ਗਰੀਬ ਮਤਲਬ ਆ ਸਾਨੂੰ ਪ੍ਰਮਾਤਮਾ ਦੀ ਸੇਵਾ ਬਖਸ਼ੀ ਆ ਤੇ ਇਹ ਸੇਵਾ ਕਰਦੇ ਆ ਕਿ ਬੂਟ ਜੇ ਆਪਾਂ ਸਾਡੇ ਮਨ ਚ ਆਕ ਨਹੀਂ ਜਾਂ ਠੰਡ ਬਹੁਤ ਆ ਸਾਡੇ ਤਾਂ ਦੀ ਇੱਕ ਜਿਹੜਾ ਗਰੀਬ ਬੰਦਿਆਂ ਨੂੰ ਜਿਹੜੇ ਮਤਲਬ ਬੱਚੇ ਆ ਜਾਂ ਕੋਈ ਵੀ ਮਿਲਦਾ ਉਹਨਾਂ ਨੂੰ ਇਹ ਦੇ ਦਿਆ ਉਦੋਂ ਦੀ ਪਰ ਜਦੋਂ ਠੰਡ ਕਣੀ ਸ਼ੁਰੂ ਹੋਈ ਨਾ ਬਹੁਤ ਜ਼ਿਆਦਾ ਉਦੋਂ ਤੋਂ ਸ਼ੁਰੂ ਕੀਤਾ ਕੀ ਕੀ ਬੰਦੇ ਉਹਨਾਂ ਜਿਹੜੇ ਆਨ ਜਰਾ ਆ ਬੂਟ ਉਹ ਛੋਟੇ ਬੱਚਿਆਂ ਨੂੰ ਬੂਟ ਜਾਂ ਉਹਨਾਂ ਦੇ ਛੋਟੇ ਬੱਚਿਆਂ ਦੇ ਬੂਟ ਕੋਈ ਜਗ੍ਹਾ ਤੇ ਦਿਨ ਦੇ ਕਿ ਸਿਆਲ ਨਹੀਂ ਨਹੀਂ ਸ਼ਹਿਰ ਦੇ ਵੱਖ-ਵੱਖ ਏਰੀਆ ਤੇ ਅੱਜ ਤੇ ਅੱਜ ਇੱਥੇ ਆ ਕੱਲ ਕਿਤੇ ਆ ਕੱਲ ਕਿਤੇ ਆ ਲੱਭ ਲੱਭ ਕੋਈ ਮਤਲਬ ਕਰੀ ਰਿਹਾ ਇਹ ਜਿਹਨਾਂ ਨੂੰ ਲੋਡ ਵੰਡਦੇ ਨੇ ਲੋਡ ਵੰਡਦਾ ਲੋਡ ਵੰਡਦਾ ਜਿਹੜੇ ਆਪ ਲੱਭੀਦੇ ਤੇ ਇਹ ਤਰ੍ਹਾਂ ਚਿਪਲਾਵਾ ਕਿ ਉਹਨੂੰ ਮਰਜ਼ੀ ਕਰਕੇ ਆਪਣਾ ਮਤਲਬ ਕਰੀ ਰਣ ਕੰਮ ਕੀ ਕਾਰਨ ਆ ਤੁਸੀਂ ਇਹ ਸੋਚਿਆ ਸੋਚਿਆ ਕੁਝ ਇਹ ਹੋਈ ਕਿ ਜਿੱਥੇ ਅਸੀਂ ਇਹ ਮਹਿੰਗੇ ਬੂਟ ਪਾਉਂਦੇ ਆ ਤੁਹਾਡੇ ਮਨ 'ਚ ਆਵੇ ਕਿ ਇਹਨਾਂ ਨੇ ਮਿਲਦੇ ਪਾਪੇ ਵੀ ਤੇ ਕੰਮ ਤੇ ਫੇਰ ਬੂਟਾਂ ਦਾ ਉਹੀ ਆ ਤੇ ਇਹਦੇ ਨਾਲ ਚੰਗਾ ਹੋ ਕੇ ਜਿਹੜੇ ਅਸੀਂ ਥੋੜੇ ਸਸਤੇ ਲੈ ਲਈਏ ਤੇ ਲੈ ਕੇ ਤੇ ਜਿਹੜੇ ਬੂਟਾਂ ਅਸੀਂ ਉਹ ਥੋੜੇ ਤਾਂ ਉਧਰ ਲਾ ਦਈਏ ਉਹਨਾਂ ਦੇ ਬੂਟ ਲੈ ਆ ਕੇ ਉਹਨਾਂ ਦੇ ਦਈਏ ਜਿਹੜੇ ਮੁਫਤੇ ਲਾਇਏ ਨੇ ਇਹਦਾ ਕੀ ਮਤਲਬ ਇਹ ਤਾਂ ਇਹ ਹੋਈ ਕਿ ਤੇ ਜਿਹੜੀ ਸਾਡੀ ਪਛਾਣ ਹੈ ਜਿੱਦਾਂ ਹੁਣ ਸ਼ਹਿਰ ਦੇ ਵਿੱਚ ਲੋਕਲ ਕੋ ਦਿਨੇ ਵੀ ਘੁੰਮ ਸਕਦੇ ਆ ਮੇਰੇ ਕੋ ਇਹ ਇਹ ਮਟਰ ਸਾਡਾ ਪਾਉਂਦੇ ਆ ਰਾਜੋ ਤੋ ਮਤਲਬ ਸਾਡਾ ਪਤਾ ਨਾ ਲੱਗੇ ਕਿ ਮੁੰਡੇ ਕਿਹੜੇ ਨੇ ਕੌਣ ਆ ਕਿੱਥੋਂ ਦੇ ਆ